ਸਤ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਦੋਸਤ ਹੋਸਟ ਬੀਐਸ ਚੋਹਾਨ ਗੱਲ ਕਰਦੇ ਆਂ ਬਠਿੰਡੇ ਦੀ ਬਠਿੰਡੇ ਦੇ ਦਿਨ ਅੱਜ ਕੱਲ ਚੰਗੇ ਨਹੀਂ ਚੱਲ ਰਹੇ ਜਿਵੇਂ ਕਿ ਆ ਪਿਛਲੇ ਦਿਨ ਦੇਖਿਆ ਤੁਸੀਂ ਪਿੰਡ ਰਾਏ ਕੀ ਕਲਾ ਵਿੱਚ ਪੁਲਿਸ ਪਾਰਟੀ ਤੇ ਕੁਝ ਗੁੰਡਾ ਨੇ ਹਮਲਾ ਕਰ ਦਿੱਤਾ ਗੁੰਡਿਆਂ ਦੇ ਇੰਨੇ ਹੌਸਲੇ ਵਧੇ ਹੋਏ ਆ ਕਿ ਪੁਲਿਸ ਨੂੰ ਚਾਰੋਂ ਤਰਫ ਨਾਕੇ ਲਾ ਕੇ ਤੇ ਆਪਦੀ ਚੁਸਤੀ ਫੁਰਤੀ ਨਾਲ ਜਿਹੜੀ ਸਰਚ ਅਭਿਆਨ ਆ ਉਹ ਚਲਾਇਆ ਹੋਇਆ ਹੈ ਸਾਡੇ ਡੀਐਸਪੀ ਰੂਲਰ ਬਠਿੰਡਾ ਸਰਦਾਰ ਹਰਜੀਤ ਸਿੰਘ ਜੀ ਸਰ ਜਿਹੜਾ ਇਹ ਨਾ ਤਬੰਦੀ ਕਿਤੇ ਕਿ ਇਸ ਸੀਲ ਫਲੈਨ ਦੇ ਤਹਿਤ ਕੀ ਕਾਰਵਾਈ ਇਸ ਤਰ੍ਹਾਂ ਜੀ ਇਹ ਨਾ ਇੱਕ ਸਾਡਾ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਐਸਐਸਪੀ ਸਾਹਿਬ ਮਾਨਯੋਗ ਸ਼੍ਰੀਮਤੀ ਅਮਨੀਤ ਕੌਂਡਰ ਜੀ ਆਈਪੀਐਸ ਉਹਨਾਂ ਦੇ ਨਿਸ਼ਾਨ ਨਿਰਦੇਸ਼ਾਂ ਦੇ ਹੇਠ ਬਠਿੰਡਾ ਫਰੀਜ਼ ਵੱਲੋਂ ਇੰਟਰ ਸਟੇਟ ਆਪਰੇਸ਼ਨ ਸੀਲ 21 ਜੋ ਲਗਾਤਾਰ ਚੱਲਦਾ ਆ ਰਿਹਾ ਹੈ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਲਾਕੇ ਬਠਿੰਡਾ ਜ਼ਿਲ੍ਹੇ ਨੇ ਕੁੱਲ 8 ਲਾਕੇ ਲਗਾਏ ਹੋਏ ਆ ਜਿਹਦੇ ਵਿੱਚੋਂ ਮੇਰੀ ਸਬਰੀਨ ਰੂਰਲ ਇਤਿਹਾਸਕੀ ਬਠਿੰਡਾ ਦੇ ਦੋ ਲਾਕੇ ਇੱਕ ਦੋ ਵਾਲੀ ਤੇ ਦੂਸਰਾ ਜਿਹੜਾ ਪੰਨੀ ਵਾਲਾ ਰੋਡ ਹੈਗੀ ਹੈ ਰੂਟੂ ਸੰਘਾ ਪਿੰਡ ਉਧਰ ਦੋਨਾਂ ਕਿ ਮੇਰੇ ਥਾਣੇ ਸੰਗਤ ਦੇ ਦੀ ਮੇਰੀ ਸਭ ਨੂੰ ਚਾਉਂਦੇ ਆ ਅਸੀਂ ਇਹ ਜਿਹੜਾ ਇਹਦਾ ਸਾਡਾ ਮੁੱਖ ਉਰਥ ਹੈਗਾ ਵੀ ਜਿਹੜਾ ਬਾਹਰੋਂ ਕੋਈ ਨਸ਼ਾ ਸਾਡੀ ਸਟੇਟ ਦੇ ਵਿੱਚ ਇੰਟਰ ਕਰਦਾ ਹੈ ਜਾਂ ਕੋਈ ਮਾੜਾ ਅਨਸਰ ਜਿਹੜਾ ਹੈਗਾ ਸਾਡੀ ਸਟੇਟ ਵਿੱਚ ਇੰਟਰ ਕਰਦਾ ਤਾਂ ਅਸੀਂ ਉਹਦੇ ਜਿਹੜਾ ਹੈਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਨ ਲਈ ਪਰ ਤੇ ਕੋਈ ਵੀ ਜਿਹੜਾ ਹੈਗਾ ਮਾੜਾ ਅਨਸਰ ਸਾਡੇ ਚ ਆ ਕੇ ਕੋਈ ਵਾਰਦਾਤ ਕਰਾਣਾ ਕਰੇ ਉਹਦੇ ਤਹਿਤ ਅਸੀਂ ਇਹ ਨਾਕੇ ਲਾਏ ਆ ਵਿਕਰਾਂਦੀ ਸ਼ੱਕੀ ਵਿਕਰਾਂਦੀ ਜਿਹੜੀਆਂ ਵੀ ਸਾਡੇ ਪੰਜਾਬ ਚ ਇੰਟਰ ਕਰ ਰਹੀਆਂ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਸਖਤੀ ਨਾਲ ਤੇ ਜੇ ਲੋ ਵੀ ਸਾਡੇ ਹਿਸਤਾਂ ਦਾ ਕੋਈ ਸ਼ੱਕੀ ਅੰਸਰ ਮਿਲਦਾ ਤਾਂ ਉਹਨੂੰ ਅਸੀਂ ਡਿਟੇਨ ਕਰਕੇ ਜਿਹੜਾ ਹੈਗਾ ਉਹ ਤੋਂ ਸਖਤੀ ਨਾਲ ਪੁੱਛਿਛੀ ਕਰਦੇ ਹਾਂ ਕਿ ਉਹ ਕਿਧਰੋਂ ਆ ਰਿਹਾ ਕੀ ਲੈਣ ਜਾ ਰਿਹਾ ਤੇ ਕੀ ਕੰਮ ਕਰਾਉਦਾ ਉਹਦਾ ਸਟੇਟਸ ਕੀ ਹੈ ਸ਼ੱਕੀ ਤਾਂ ਨਹੀਂ ਹੈਗਾ ਤੇ ਉਹ ਅਸੀਂ ਜਿਹੜੀ ਹੈਗੀ ਹੈ ਕੋਈ ਵਾਹਨ ਜਿਹੜੀ ਹੈ ਉਹਦੇ ਤੱਕ ਵੀ ਚੈੱਕ ਕਰ ਰਹੇ ਹਾਂ ਇਸ ਤੋਂ ਇਲਾਵਾ ਸਾਡੀ ਜਿਹੜੀ ਫਾਇਲਸ ਆਈਡੀ ਹੈ ਉਹਦੇ ਨਾਲ ਵੀ ਚੈੱਕ ਕਰ ਰਹੇ ਹਾਂ ਸਰ ਕੀ ਉਸ ਤੱਕ ਕੀ ਹੋਈ ਹੈ ਰਿਕਵਰੀ ਹੋਈ ਹੈ ਔਰ ਕਬਈ ਜਦੋਂ ਹੋਊਗੀ ਤੁਹਾਡੇ ਨਾਲ ਸ਼ੇਅਰ ਕਰ ਲਵਾਂਗੇ ਨੱਕੇ ਲਾਏ ਹੋਏ ਨੇ ਅਸੀਂ ਇਹ ਸਾਡੇ ਸ਼ਾਮ ਤੱਕ ਨੱਕੇ ਚੱਲਣੇ ਹੈਗੇ ਆ ਤੇ ਫੋਰਸਾਂ ਦੀ ਕਾਫੀ ਲੱਗੀ ਹੋਏ ਇੱਕ ਨੱਕੇ ਦੇ ਉੱਤੇ ਜਿਵੇਂ 15 ਤੋਂ 20 ਜਿਹੜੇ ਮੁਲਾਜ਼ਮ ਜਿਹੜੇ ਅਸੀਂ ਉਹ ਟਾਕਿਆਂ ਦੇ ਇਤਰਾਫੀਤੇ ਹੋਏ ਆ ਤੇ ਚਾਪੇ ਮਾਰੇ ਵੀ ਕੀਤੀ ਗਈ ਹੈ ਚੱਕੀ ਕਰਾਂ ਤੇ ਹਾਂਜੀ ਚਾਪਾ ਮਾਰੇ ਵੀ ਕਾਸੂਪੇਸ਼ਨ ਅਸੀਂ ਕਰ ਰਹੇ ਆ ਤੇ ਅਸੀਂ ਰਗੋਨੀਆਂ ਵੀ ਕਰ ਰਹੇ ਆ